ਹਾਏ ਹਾਏ ਰੱਬਾ, ਮੇਰੇ ਪੁੱਤ ਦਾ ਹਾਏ, ਮੈਨੂੰ ਦੱਸ ਦੋ ਕਿੱਥੇ ਸੀ? ਕਾਹਦੇ ਜਾਂਦਾ ਨਹੀਂ ਆਉਂਦੇ ਮੇਰੇ ਸਾਹਮਣੇ? ਕਿਹੜਾ ਮੇਰੀ ਗੱਲ ਕਲੀਅਰ ਕਰੋ, ਕੀ ਰੌਲਾ ਸੀ? ਕੀ ਰੌਲਾ ਸੀ? ਕਿਹਨਾਂ ਨੇ ਮਾਰਿਆ ਮੇਰਾ ਪੁੱਤ? ਕੀ ਰੌਲਾ ਸੀ? ਮੇਰਾ ਤਾਂ ਪੁੱਤ ਦਾ ਕੋਈ ਕਸੂਰ ਨਹੀਂ ਸੀ। ਮੇਰੇ ਪੁੱਤ ਨੂੰ ਘਰੋਂ ਫੋਨ ਕਰਕੇ ਸੱਦ ਕੇ ਲੈ ਕੇ ਗਏ ਉਠਾ ਕੇ। ਹਾਏ ਹਾਏ, ਓਏ ਤੁਹਾਡੀ ਗੱਲ ਕੀ ਸੀ, ਮੈਨੂੰ ਦੱਸੋ। ਹਾਏ ਹਾਏ, ਉਹਨੂੰ ਤਾਂ ਸੱਦ ਗਿਆ ਰੋਈ ਜਾਈ ਸਾਹ ਲੈ
ਅੱਡੇ ਤੋਂ ਛੱਡ ਕੇ ਬਾਹਰ ਆ ਗਏ। ਸਾਡੇ ਪਿੰਡ ਦੇ ਦੱਸਦੇ ਆ ਜੀ, ਉੱਥੋਂ ਗੱਡੀ
ਅੱਬੂਪੁਰੇ ਦਾ ਮਰ ਜਾਣਾ। ਠੱਗ ਉਹਨਾਂ ਦੀ ਤਾਂ ਖਾਨਦਾਨੀ ਠੱਗਾਂ ਦੀ ਸੀ।
ਬੀਬੀ ਬੋਲਣਾ ਰਹਿਣ ਕੋਈ ਠੱਗ, ਪਰ ਮੇਰਾ ਪੁੱਤ ਨਾ ਜਾਂਦਾ। ਮੈਨੂੰ ਕਿਸੇ ਨਾਲ ਕੁਛ ਨਹੀਂ ਸੀ, ਮੈਂ ਆਪਦੇ ਘਰ ਪੁੱਤ ਦੇ ਸਿਰ ਤੇ ਰਾਣੀ ਸੀ, ਮੈਂ ਆਪਦੇ ਪੁੱਤ ਦੇ ਸਿਰ ਤੇ ਰਾਣੀ ਸੀ। ਤੇਜਪਾਲ ਓਏ, ਓਏ ਹੁਣ ਦੱਸ ਦੋ ਕਿੰਨਾ ਨੇ ਮਾਰੀ ਆ ਗੋਲੀ? ਹੁਣ ਪਿੱਛੇ ਕਿੱਥੇ ਲੁੱਕ ਗਏ? ਹਾਏ ਹਾਏ
ਫੋਨ ਨਹੀਂ ਆਉਂਦਾ ਸੰਜੇ ਘਰੋਂ ਫੋਨ ਆਈ ਜਾਂਦਾ।
ਹਾਏ ਹਾਏ, ਤੇਜਪਾਲ ਪੁੱਤ, ਤੂੰ ਮੈਨੂੰ ਮਿਲਣਾ ਹੀ ਨਹੀਂ।
ਅੱਜ ਮਾਂ ਦਾ ਤੇਰੀ ਦਾ ਰਾਤ ਦਾ ਕੀ ਹਾਲ ਆ ਤੇਰੇ?
ਮੈਨੂੰ ਮਿਲਣਾ
ਹਾਏ, ਤੇਰੀ ਮਾਂ ਦਾ ਕੀ ਹਾਲ ਆ?
ਕਿਹਾ ਪੈਰ ਘਰੋਂ ਕੱਢਿਆ ਇਹਨਾਂ ਦੇ ਨਾਲ।
ਚੰਦਰਿਆ ਤੂੰ ਕਾਹਦੇ ਗਿਆ? ਹਾਏ, ਤੇਰੀ ਕੋਈ ਨਾ ਸੇਵਾ ਲੱਗੀ, ਤੇਰੀ ਕੋਈ ਸੇਵਾ ਨਾ ਲੱਗੀ ਪੁੱਤ।
ਪ੍ਰਲਾਪ ਦੱਸ ਦੇ ਕਿਹੜੇ ਸੀ ਜਿਹੜੇ ਮੇਰੇ ਪੁੱਤ ਨੂੰ ਮਾਰ ਗਏ? ਦੱਸ ਪ੍ਰਲਾਪ, ਤੂੰ ਦੱਸ, ਨਾਲੇ ਲੱਭੂ, ਤੁਸੀਂ ਮੇਰੇ ਪੁੱਤ ਨੂੰ ਘਰੋਂ ਲੈ ਕੇ ਗਏ ਸੀ। ਤੁਸੀਂ ਦੱਸੋ ਮੇਰੇ ਪੁੱਤ ਦਾ ਹੁਣ। ਹਾਏ, ਦੱਸੋ ਤੁਹਾਡਾ ਕੀ ਰੌਲਾ ਸੀ? ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ। ਹਾਏ ਵੇ ਮੇਰਾ ਪੁੱਤ ਮਰਵਾਦਾ ਤੁਸੀਂ। ਹਾਏ, ਤੇ ਬਰਾਬਰ ਗੋਲੀਆਂ ਖਾਂਦੇ ਤਾਂ ਭੱਜੇ ਕਿਉਂ? ਹਾਏ ਪੁੱਤਾ, ਪੁੱਤਾ, ਤੂੰ ਮੁੜ ਕੇ ਨਹੀਂ ਆਉਣਾ। ਹਾਏ ਪੁੱਤਾ, ਹਾਏ ਮੇਰਾ ਹੀਰਾ ਸੀ, ਮੇਰਾ ਤਾਂ ਪੁੱਤ, ਮੇਰਾ ਤਾਂ ਹੀਰਾ ਸੀ। ਹਾਏ ਰੱਬਾ, ਹਾਏ ਹਾਏ।
ਹਾਏ, ਮੈਨੂੰ ਦੱਸ ਦੇਣ ਕਾਹਦੇ ਤੇ ਮੇਰਾ ਪੁੱਤ ਮਰਵਾਤਾ ਇਹਨਾਂ ਨੇ। ਹਾਏ, ਮੇਰੇ ਪੁੱਤ ਦੀ ਤਾਂ ਕੋਈ ਗੱਲ ਨਹੀਂ ਸੀ। ਹਾਏ, ਹਾਏ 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 ਹਾਏ, ਨਹੀਂ ਇਹਨਾਂ ਦੀ ਲੜਾਈ ਸੀ ਜੇ ਮੈਨੂੰ ਵੀ ਦੱਸ ਦੇਣ ਕੀ ਸੀ।
ਜਾਣ ਕੇ ਸੱਦ ਕੇ ਗਏ ਉੱਥੇ, ਆਪ ਭੱਜ ਗਏ ਬਸ।
ਮੇਰੇ ਪੁੱਤ ਨੂੰ ਘਰੋਂ ਲੈ ਕੇ ਗਿਆ ਨੂੰ ਕਹਿੰਦੇ ਨੀਕਰ ਲਾ, ਲੋਅਰ ਪਾ ਲਾ, ਬੂਟ ਪਾ ਲਾ। ਕਿੱਥੇ ਲੈ ਕੇ ਗਏ ਸੀ? ਜਗਰਾਉਂ ਸੱਜ ਰਹੀ ਇਹਨੂੰ ਨੌ ਵਜੇ ਨੂੰ। ਹਾਏ ਵੇ ਵੇ ਪੁੱਤਾ ਤੈਨੂੰ ਛੱਡ ਕੇ ਭੱਜਿਆ ਏ, ਵੇ ਪੁੱਤਾ ਤੈਨੂੰ ਕੱਲੇ ਨੂੰ ਛੱਡ ਕੇ ਭੱਜਿਆ ਏ।
ਬਸ ਬਸ ਚੁੱਪ।
ਹਾਏ ਹਾਏ ਪੁੱਤਾ, ਹਾਏ ਮੈਂ ਮੈਂ ਦੱਸ ਦੋ ਹੁਣ ਕਿਹਨੇ ਗੋਲੀ ਮਾਰੀ ਆ?
ਆਪ ਵੀ ਰੋਈ ਜਾਂਦੀ ਆ, ਕੱਲ ਦੀ
ਹੁਣ ਦੱਸੋ, ਹੁਣ ਦੱਸੋ, ਤੁਸੀਂ ਕੋਲੇ ਸੀ ਜੇ ਜੇ ਕੋਲੇ ਸੀ।
ਭੈਣ ਜੀ, ਗੱਲਾਂ ਕਰ ਲਓ ਥੋੜੀਆਂ।
ਹਾਏ ਵੀਰ ਜੀ, ਮੈਂ ਕਿਵੇਂ ਗੱਲਾਂ ਕਰਾਂ? ਮੇਰਾ ਸਾਰਾ ਕੁਝ ਉੱਜੜ ਗਿਆ। ਮੈਂ ਪੁੱਤ ਦੇ ਸਿਰ ਤੇ ਤੁਰੀ ਫਿਰਦੀ ਸੀ, ਮੇਰੀ ਜ਼ਿੰਦਗੀ ਨਰਕ ਦੀ। ਹਾਏ ਹਾਏ, ਤੇਜਪਾਲ ਕਦੋਂ ਆਏਗਾ? ਓ ਬਾਲੇ, ਅਰੇ ਤੈਨੂੰ ਕਦੋਂ ਮਿਲਾਂਗਾ?
ਮੈਂ ਤਾਂ ਦੱਸਦੀ ਤੂੰ ਮੈਂ ਤਾਂ ਦੱਸਦੀ ਕੋਈ।
ਅਰੇ ਤੈਨੂੰ ਕਦੋਂ ਮਿਲੇਗਾ?
ਤੇਰੀ ਮਾਂ ਨੂੰ ਕੌਣ ਚੱਕੂਗਾ ਤੇਜਪਾਲ?
ਮੇਰੇ ਪੁੱਤ ਨੇ ਨਹੀਂ ਆਉਣਾ ਮੁੜ ਕੇ। ਮੈਂ ਕਿੱਦਾਂ ਪੁੱਤ ਲੱਭੂਗੀ? ਮੈਂ ਲੱਭੂ ਮੈਂ ਬਦਨਾਮ ਘਰੋਂ ਲੈ ਕੇ ਗਏ ਸੀ, ਹੁਣ ਮੇਰਾ ਪੁੱਤ ਲਿਆ ਦੋ।
ਗੱਲ ਸੁਣ ਪੁੱਤ, ਗੱਲ
ਮੈਂ ਦੱਸੋ ਤੁਹਾਡਾ ਕੀ ਰੌਲਾ ਸੀ? ਮੇਰਾ ਪੁੱਤ ਬਰਬਾਦ ਆ।
ਗੱਲ ਵੀ ਸੁਣੋ ਉਹਨਾਂ ਦੀ। ਕੋਈ ਨਾ ਸੁਣ, ਗੱਲ ਕਰ, ਕੋਈ ਨੀ, ਕੋਈ ਨਾ, ਰੋਣਾ ਨਹੀਂ, ਛੱਡ ਕੇ ਰੋਣਾ ਤਾਂ ਹੈਗਾ ਹੀ।
ਬਸ ਰਾਤ ਦੀ ਕੱਲ ਦੀ ਰੋਈ ਜਾਂਦੀ
ਰੋਏ ਕੱਲ ਦੀਆਂ ਰੋਈ ਜਾਂਦੀਆਂ ਨੀ, ਰਾਤ ਦੀਆਂ ਰੋਈ ਜਾਂਦੀਆਂ ਭੈਣੋ, ਬੀਬੀਆਂ ਰੋਈ ਜਾਂਦੀਆਂ।
ਗੁੱਡੀ ਅੱਜ ਆਜੂ, ਗੁੱਡੀ ਆਜੂ।
ਪੱਟ ਲਿਆ, ਅੱਠ ਪੱਟ ਲਿਆ। ਬਲੈਕਾ ਰਾਮ ਸੱਤ
ਜੀ ਤਰਸੂਗੀ ਭਰਾ ਨੂੰ ਮਿਲਣ ਨੂੰ।
ਹਾਂ, ਬਹੁਤ ਪੱਟ ਸਾਨੂੰ ਦੱਸ ਦੀ ਰਾਤ ਦੀ ਹੋ ਗਈ।
ਹਾਏ ਰੀਤੂ, ਰੀਤੂ ਪੁੱਤ, ਵੀਰਾ ਨਹੀਂ ਮਿਲਣਾ,
ਗੱਲ ਤਾਂ ਸੁਣ।
ਵੀਰਾ ਨਹੀਂ ਮਿਲਣਾ।
ਗੱਲ ਕਰੋ, ਉਹਨਾਂ ਨੂੰ ਦੁੱਖ ਬਹੁਤ ਵੱਡਾ ਜੀ, ਕੋਈ ਨਹੀਂ ਹਨਾ, ਕੁਛ ਨਹੀਂ, ਸਾਨੂੰ ਤਾਂ ਕੁਛ ਕਹਿ ਕੇ ਅਸੀਂ ਹੌਸਲਾ ਵੀ ਨਹੀਂ ਦੇ ਸਕਦੇ।
ਹਾਏ, ਵੀਰਾ ਨਹੀਂ ਮਿਲਣਾ, ਵੀਰਾ ਨਹੀਂ ਮਿਲਣਾ।
ਘਰ ਵਾਲੇ ਕਹਿ ਵੀ ਨਹੀਂ ਸਕਦੇ ਹੌਸਲੇ ਵਾਲੀ ਹਨਾ, ਵੀ ਕਿੱਦਾਂ ਹੌਸਲਾ ਕਰਨਾ, ਬੜਾ ਮੁਸ਼ਕਲ ਹੈ।
ਹਾਏ ਹਾਏ, ਮੇਰਾ ਤਾਂ ਘਰ ਖਾਲੀ ਹੋ ਗਿਆ। ਹਾਏ, ਮੈਂ ਉਹਦੇ ਸਿਰ ਤੇ ਤੁਰੀ।
ਫਿਰਦੀ ਸੀ।
ਉਹਦਾ ਕਿਹੜਾ ਜੀ ਕਰਦਾ ਸੀ, ਮਾੜੀ ਕਿਸਮਤ ਉਹਦੀ ਜਿਹੜਾ ਜੱਗ ਤੋਂ ਚਲਿਆ ਗਿਆ
ਵੇ ਪੁੱਤ ਕਿੱਥੇ ਜਾ ਕੇ ਢੇਰੀ ਢਾਹ ਗਿਆ।
ਉਹਦੀ।
ਹਾਏ, ਉੱਥੇ ਹੀ ਜੰਮਿਆ ਹਰੀ ਸਿਉਂ ਦੇ ਉੱਥੇ ਹੀ ਮਿੱਟੀ ਮਿਲ ਗਈ ਤੈਨੂੰ ਜਾਂਦੀ ਵਾਰ ਦੀ। ਹਾਏ
ਸੁਣ ਪੁੱਤ, ਗੱਲ ਸੁਣ, ਗੱਲ ਤਾਂ ਸੁਣ, ਚੁੱਪ ਕਰ ਜੁਗਿੰਦਰ, ਗੱਲ ਸੁਣ।
ਸੁਖਵਿੰਦਰ, ਸਿਆਣੀ ਬਣ ਦੇ ਨਾਲ ਕਿੰਨੇ ਜਾਣੇ ਤੈਨੂੰ ਕਹਿੰਦੇ ਪਹਿਲਾਂ ਸਿਆਣੀ ਬਣ ਸੁਖਵਿੰਦਰ, ਸਿਆਣੀ ਬਣ, ਗੱਲ ਕਰ, ਗੱਲ ਕਰ ਤੂੰ ਫੇਰ ਰੋਜ਼ ਹੀ ਗੱਲ ਕਰ ਲੈ, ਗੱਲ ਕਰ ਦੇ, ਗੱਲ ਕਰ।
ਹਾਏ, ਮੈਂ ਕੀ ਕਰਾਂ? ਹਾਏ ਪੁੱਤ, ਹਾਏ ਪੁੱਤ, ਮੈਂ ਤੈਨੂੰ ਵਿਆਹੁੰਦੀ, ਪੋਤੇ ਪੋਤੀਆਂ ਦੇ ਮੂੰਹ ਦੇਖਦੀ ਵੇ ਪੁੱਤਾ।
ਬਸ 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 ਬਸ
ਹਾਏ ਰੱਬਾ, ਮੇਰਾ ਘਰ ਪੱਟਦਾ।
ਬਸ, ਚੁੱਪ ਚੁੱਪ ਚੁੱਪ, ਗੱਲ ਸੁਣ ਲੈ,
ਗੱਲ ਗੱਲ ਦੱਸੋ ਕੋਈ ਗੱਲ ਕੀ ਕੀ ਹੋਈ ਆ, ਕਿਵੇਂ ਲੈ ਕੇ ਗਏ ਆ ਘਰੋਂ, ਕਿਵੇਂ ਗਿਆ ਉਹ,
ਗੱਲ ਸੁਣ ਲਾ, ਨੀ ਭੈਣੇ, ਸਾਰੀ ਉਮਰ ਦਾ ਰੋਣ ਪੈ ਗਿਆ।
ਨਹੀਂ ਪਤਾ ਨਹੀਂ।
ਤੈਨੂੰ ਦੱਸ ਦੇ ਕਿਵੇਂ ਲੈ ਕੇ ਗਏ,
ਪੁੱਛਣਾ ਕਰਨੀ ਤੈਨੂੰ
ਹਾਏ, ਇੱਥੋਂ ਗੱਡੀ 'ਚ, ਇੱਥੋਂ ਪਹਿਲਾਂ ਇਹਨਾਂ ਨੇ ਫੋਨ ਲਾਇਆ, ਫੋਨ ਲਾਇਆ ਤੇ ਪਹਿਲਾਂ ਗੱਡੀ 'ਚ ਬਹਾ ਲਿਆ ਇਹਨਾਂ ਨੇ।
ਕਿਵੇਂ ਗਿਆ ਘਰੋਂ, ਕਿਹਦੇ ਨਾਲ ਗਿਆ ਵਾ, ਨਾਲ ਗੱਲਾਂ ਕਰ।
ਇਹ ਹੈਗਾ ਲੱਭੂ ਤੇ ਦੂਜਾ ਨਾਲ ਗੁੱਜਰ ਪ੍ਰਲਾਬ ਅੱਬੂਪੁਰੇ ਵਾਲਾ। ਫੇਰ ਇਹਨੂੰ ਕਹਿੰਦੇ, ਇਹ ਨਿੱਕਰ ਜੀ ਉਵੇਂ ਹੀ ਬਹਿ ਗਿਆ ਗੱਡੀ 'ਚ। ਇਹਨੂੰ ਕਹਿੰਦੇ ਭੈੜਾ ਲੱਗਦਾ, ਲੋਅਰ ਤੇ ਬੂਟ ਪਾ ਕੇ ਆ।
ਐਂ ਪੈ ਜਾਂਦਾ ਜੀ, ਬਾਰਾਂ ਬੱਜੇ ਹੋਣਗੇ, ਕੋਈ ਗੱਲ ਨਹੀਂ, ਚੱਲ ਚੱਲ ਜਿਹੜੇ ਲੋਕ ਉਹ ਤਾਂ
ਮੈਂ ਇਹਨੂੰ ਕਹੀ ਜਾਂਦੀ ਆ, ਤੂੰ ਮੁੜਿਆ ਆ। ਕਹਿੰਦਾ ਸਾਲੇ ਕਹਿੰਦੇ ਆ, ਲੋਅਰ ਪਾਇਆ ਲੈ, ਬੂਟ ਪਾਇਆ ਭੈੜਾ ਲੱਗਦਾ। ਵੇ ਪੁੱਤ, ਮੁੜ ਕੇ ਤੈਨੂੰ ਇਹਨਾਂ ਨੇ ਛੱਡਿਆ ਹੀ ਨਹੀਂ, ਕਿੱਥੇ ਲੈ ਗਏ? ਮੈਂ ਫੋਨ ਲਾਈ ਗਈ, ਮੈਂ ਫੋਨ ਲਾਈ ਗਈ, ਨਾ ਪ੍ਰਲਾਪ ਨੇ ਮੇਰਾ ਫੋਨ ਚੱਕਿਆ ਨਾ ਲੱਭੂ ਨੇ।
ਹਾਂ, ਨਾ ਲੱਭੂ ਨੇ।
ਵੇ ਲੱਭੂ, ਮੇਰਾ ਪੁੱਤ ਕਿੱਥੇ ਆ? ਮੇਰਾ ਪੁੱਤ ਕਿੱਥੇ ਆ?
ਹਾਏ ਹਾਏ।
ਤੇ ਤੁਹਾਡੀ ਕੋਈ ਗੱਲ ਸੀ? ਮੇਰੇ ਪੁੱਤ ਦਾ ਕੀ ਕਸੂਰ ਸੀ?
ਉਹਦੀ ਗੱਲ ਸੀ ਦੋਵਾਂ ਦੀ, ਇਹਨੂੰ ਲੱਗੇ ਮੱਲੋ ਮੱਲੀ ਤੱਕ।